ਜੇਕਰ ਤੁਸੀਂ ਵੀ ਇੱਕ ਵਧੀਆ ਯੂਟਿਊਬਰ ਹੋ, ਆਪਣੇ YouTube ਤੇ ਵਧੀਆ ਕੰਟੈਂਟ ਅਪਲੋਡ ਕਰ ਰਹੇ ਹੋ, ਫਿਰ ਵੀ ਤੁਹਾਨੂੰ ਸਟ੍ਰਾਈਕ ਆ ਰਹੀ ਹੈ, ਤਾਂ ਸਾਵਧਾਨ ਹੋ ਜਾਓ, ਕਿਉਂਕਿ ਉਹ ਸਟ੍ਰਾਈਕ ਜਾਲੀ ਹੋ ਸਕਦੀ ਹੈ। ਪੁਲਿਸ ਦੇ ਵੱਲੋਂ ਇੱਕ ਅਜਿਹੇ ਹੀ ਅ, ਜਾਲੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜੀਆਂ ਜਾਲੀ ਸਟ੍ਰਾਈਕਾਂ ਭੇਜਦਾ ਸੀ ਤੇ ਨਾਲ ਹੀ YouTube ਖਾਤਿਆਂ ਨੂੰ ਹੈਕ ਕਰਨ ਦੀ ਚੇਤਾਵਨੀ ਵੀ ਦਿੰਦਾ ਸੀ। ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਉਸ ਨੂੰ ਫੜ ਲਿਆ ਗਿਆ ਤੇ ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਜਰਾ ਕਲਪਨਾ ਕਰੋ, ਸਾਲਾਂ ਦੀ ਸਖਤ ਮਿਹਨਤ ਕਰਨ ਤੋਂ ਬਾਅਦ ਤੁਸੀਂ ਆਪਣੇ YouTube channel ਤੇ ਲੱਖਾਂ ਫਾਲੋਅਰਸ ਨੂੰ ਜੋੜਦੇ ਹੋ। ਤੁਹਾਨੂੰ ਚੈਨਲ ਤੇ ਵਧੀਆ ਵਿਊਜ਼ ਮਿਲ ਰਹੇ ਨੇ, ਵਧੀਆ ਰਿਸਪੌਂਸ ਮਿਲ ਰਿਹਾ ਹੈ ਤੇ ਅਚਾਨਕ ਇੱਕ ਦਿਨ ਤੁਹਾਡੇ ਵੀਡੀਓ ਬੰਦ ਹੋ ਜਾਣ। ਅਜਿਹੇ ਵਿੱਚ ਤੁਸੀਂ ਕੀ ਕਰੋਗੇ? ਤੁਹਾਡਾ ਦਿਮਾਗ ਘੁੰਮ ਜਾਵੇਗਾ। ਜੇਕਰ ਕਿਸੇ ਨਾਲ ਅਜਿਹਾ ਹੁੰਦਾ ਤਾਂ ਉਸ ਯੂਟਿਊਬਰ ਦੀ ਰਾਤਾਂ ਦੀ ਨੀਂਦ ਉੱਡ ਜਾਂਦੀ ਹੈ। ਹੁਣ ਹਾਲ ਹੀ ਵਿੱਚ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ। ਇੱਕ ਨਕਲੀ ਨਿੰਟੈਂਡੋ ਵਕੀਲ ਯੂਟਿਊਬਰਸ ਨੂੰ ਡਰਾ ਰਿਹਾ ਹੈ। ਦਾ ਵਰਜ ਰਿਪੋਰਟ ਕਰਦਾ ਹੈ ਕਿ ਸਤੰਬਰ ਦੇ ਅਖੀਰ ਵਿੱਚ ਇੱਕ ਵਲੌਗਰ ਡੋਮਿਨਿਕ ਡੋਮਟੈਂਡੋ ਨਿਊਮਾਇਰ ਨੂੰ ਇੱਕ ਈਮੇਲ ਮਿਲੀ, ਜਿਸ ਨੇ ਉਸ ਨੂੰ ਬਹੁਤ ਪਰੇਸ਼ਾਨ ਕਰਕੇ ਰੱਖ ਦਿੱਤਾ। ਉਸਨੇ ਆਪਣੇ YouTube channel the Legend of Zelda Echoes of Wisdom series ਤੇ ਵੀਡੀਓਜ਼ ਅਪਲੋਡ ਕਰਨੇ ਸ਼ੁਰੂ ਕਰ ਦਿੱਤੇ ਸਨ, ਪਰ ਹੁਣ ਇਹ ਸਾਰੇ ਵੀਡੀਓ ਅਚਾਨਕ ਉਸਦੇ ਚੈਨਲ ਤੋਂ ਗਾਇਬ ਹੋ ਗਏ। YouTube ਨੇ ਦੱਸਿਆ ਕਿ ਤੁਹਾਡੇ ਕੁਝ ਵੀਡੀਓਜ਼ ਨੂੰ ਹਟਾ ਦਿੱਤਾ ਗਿਆ ਹੈ। ਈਮੇਲ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਹੁਣ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਪ੍ਰਾਪਤ ਹੋਣਗੇ। ਉਹ ਹੁਣ ਆਪਣੇ ਸਤਾਰਾਂ ਸਾਲ ਪੁਰਾਣੇ ਚੈਨਲ ਤੇ ਇੱਕ ਪੁਆਇੰਟ ਪੰਜ ਮਿਲੀਅਨ ਤੋਂ ਵੱਧ ਗਾਹਕਾਂ ਨੂੰ ਗਵਾਉਣ ਤੋਂ ਸਿਰਫ ਇੱਕ ਕਾਪੀਰਾਈਟ ਵਾਰ ਦੂਰ ਹੈ, ਕਿਉਂਕਿ ਉਸਨੇ ਇਸ ਤਰੀਕੇ ਦਾ ਕੋਈ ਕੰਟੈਂਟ ਹੀ ਅਪਲੋਡ ਨਹੀਂ ਸੀ ਕੀਤਾ ਜਿਸ ਤੇ ਉਸ ਨੂੰ ਸਟ੍ਰਾਈਕ ਮਿਲੇ। ਹੋਰ ਅਣਗਿਣਤ ਸਿਰਜਣਹਾਰਾਂ ਦੀ ਤਰ੍ਹਾਂ ਡੋਮੇਟੇਡੋ ਵੀਡੀਓਜ਼ ਦੇ ਵਿੱਚ ਮੁਹਾਰਤ ਰੱਖਦਾ ਹੈ। ਈਮੇਲ ਦੇ ਵਿੱਚ ਲਿਖਿਆ ਗਿਆ ਸੀ ਕਿ ਅਗਲੀ ਕਾਪੀਰਾਈਟ ਸਟ੍ਰਾਈਕ ਤੁਹਾਡੇ ਚੈਨਲ ਨੂੰ ਬੰਦ ਕਰ ਦੇਵੇਗੀ। ਅਜਿਹੀ ਈਮੇਲ ਨੂੰ ਪੜ੍ਹਨ ਤੋਂ ਬਾਅਦ ਕੋਈ ਵੀ ਜੋ ਆਪਣੇ ਚੈਨਲ ਨੂੰ ਵਧਾਉਣ ਦੇ ਲਈ ਸਾਲਾਂ ਤੋਂ ਕੰਮ ਕਰ ਰਿਹਾ ਹੈ, ਉਹ ਡਰ ਜਾਵੇਗਾ। YouTube ਨੂੰ ਇੱਕ ਬੇਨਤੀ ਪ੍ਰਾਪਤ ਹੋਈ ਜੋ ਡਿਜੀਟਲ ਮਿਲੇਨੀਅਮ ਕਾਪੀਰਾਈਟ ਐਕਟ ਯਾਨੀ ਕਿ D M C A ਦੇ ਤਹਿਤ ਇਹਨਾਂ ਬਰਖਾਸਤਗੀਆਂ ਨੂੰ ਜਾਇਜ਼ ਠਹਿਰਾਉਂਦੀ ਹੈ ਤੇ ਨਿੰਟੈਂਡੋ ਕਾਨੂੰਨੀ ਵਿਭਾਗ ਯਾਨੀ ਕਿ ਅਮਰੀਕਾ ਦੇ ਨਿੰਟੈਂਡੋ ਦੇ ਤਤਸੁਮੀ ਮਾਸਾਕੀ ਦੁਆਰਾ ਹਸਤਾਖਰ ਕੀਤੇ ਗਏ ਸਨ। ਜਾਲੀ ਟੇਕਡਾਊਨ ਅਸਲੀ ਨੇ ਤੇ ਇਸ ਮਾਮਲੇ ਦੇ ਵਿੱਚ YouTube ਦਾ ਕਹਿਣਾ ਹੈ ਕਿ ਜਨਤਕ ਵੈਬ ਫਾਰਮ ਦੁਆਰਾ ਆਉਣ ਵਾਲੀਆਂ ਲਗਭਗ ਛੇ ਪਰਸੈਂਟ ਬੇਨਤੀਆਂ ਫਰਜ਼ੀ ਨੇ। ਜਾਲੀ ਬਰਖਾਸਤਗੀ ਦੇ ਨਾਲ ਲੜਨ ਦੇ ਵਿੱਚ ਸਿਰਜਣਹਾਰਾਂ ਦਾ ਸਮਾਂ ਤੇ ਪੈਸਾ ਖਰਚ ਹੋ ਸਕਦਾ ਹੈ। ਜੇਕਰ ਤੁਹਾਨੂੰ ਵੀ ਅਜਿਹੀ ਹੀ ਸਟ੍ਰਾਈਕ ਦਾ ਕੋਈ ਮੈਸੇਜ ਆਉਂਦਾ ਹੈ, ਤੁਹਾਡੇ ਕੰਟੈਂਟ ਤੇ ਕੋਈ ਕਾਪੀਰਾਈਟ ਵੱਜਦਾ ਹੈ, ਤਾਂ ਧਿਆਨ ਦੇਵੋ, ਕਿਤੇ ਤੁਹਾਡੇ ਨਾਲ ਵੀ ਇਹ ਸਕੈਮ ਤਾਂ ਨਹੀਂ ਹੋ ਰਿਹਾ।